ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਪੰਜਵਾਂ। ਤ੍ਰੈ ਗੁਣ ਰਹਿਤ ਰਹੈ ਨਿਰਾਰੀ, ਸਾਧਿਕ ਸਿਧ ਨਾ ਜਾਣੈ। ਰਤਨ ਕੋਠੜੀ ਅੰਮ੍ਰਿਤ ਸੰਪੂਰਨ, ਸਤਿਗੁਰ ਕੈ ਖਜ਼ਾਨੈ। ਅਚਰਜ ਕਿਛ ਕਹਿਣ ਨਾ ਜਾਈ, ਬਸਤ ਅਗੋਚਰ ਪਾਈ। ਰਹਾਉ। ਮੋਲ ਨਾਹੀ ਕਛ ਕਰਣੈ ਜੋਗਾ, ਕਿਆ ਕੋ ਕਹੈ ਸੁਣਾਵੈ। ਕਥਨ ਕਹਿਣ ਕੋ ਸੋਝੀ ਨਾਹੀ, ਜੋ ਪੇਖੈ ਤਿਸ ਬਣ ਆਵੈ। ਸੋਈ ਜਾਣੈ ਕਰਣੈ ਹਾਰਾ, ਕੀਤਾ ਕਿਆ ਬੇਚਾਰਾ। ਆਪਣੀ ਗਤ ਮਿਤ ਆਪੇ ਜਾਣੈ, ਹਰਿ ਆਪੇ ਪੂਰ ਭੰਡਾਰਾ। ਐਸਾ ਰਸ ਅੰਮ੍ਰਿਤ ਮਨ ਚਾਖਿਆ, ਤ੍ਰਿਪਤ ਰਹੇ ਆਘਾਈ। ਕਹੁ ਨਾਨਕ ਮੇਰੀ ਆਸਾ ਪੂਰੀ, ਸਤਿਗੁਰ ਕੀ ਸ਼ਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਰਹਿਮਤ ਬਖਸ਼ਿਸ਼ ਬਣੀ ਹੈ, ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਸਤਿਗੁਰੂ ਸਾਹਿਬ ਜੀ ਨੇ ਬਖਸ਼ ਕੇ ਨਿਵਾਜਿਆ ਹੈ। ਤੇ ਅੱਜ ਦੇ ਅੰਮ੍ਰਿਤਮਈ ਪਾਵਨ HUKAMNAMA SAHIB ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਦਰਬਾਰ ਦੇ ਵਿੱਚ ਜੋ ਸਤਿਗੁਰੂ ਜੀ ਨੇ ਬਖਸ਼ੇ ਹਨ, ਬੜੇ ਹੀ ਪਿਆਰੇ ਬਚਨ ਸਤਿਗੁਰੂ ਜੀ ਨੇ ਝੋਲੀ 'ਚ ਪਾਏ ਹਨ। ਰਾਮਕਲੀ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਬਦ ਹਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਅੱਠ ਸੌ ਤਰਿਆਸੀ ਤੋਂ ਲੈ ਕੇ ਅੱਠ ਸੌ ਚੁਰਾਸੀ ਤੱਕ ਸੁਭਾਏਮਾਨ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਇਸ ਪਾਵਨ ਸ਼ਬਦ ਦੇ ਵਿੱਚ।
ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਅਚਰਜ ਕਿਛ ਕਹਿਣ ਨਾ ਜਾਈ, ਬਸਤ ਅਗੋਚਰ ਭਾਈ। ਰਹਾਉ। ਸਾਹਿਬ ਜੀ ਕਹਿ ਰਹੇ ਨੇ, ਹੇ ਭਾਈ, ਇੱਕ ਅਨੋਖਾ ਹੀ ਤਮਾਸ਼ਾ ਬਣਿਆ ਹੋਇਆ ਹੈ ਜਗਤ ਵਿੱਚ, ਜਿਸ ਦੀ ਬਾਬਤ ਕੁਝ ਵੀ ਦੱਸਿਆ ਨਹੀਂ ਜਾ ਸਕਦਾ। ਸਾਰੇ ਮਨੁੱਖ ਇਸ ਤਮਾਸ਼ੇ ਦੇ ਵਿੱਚ ਆਪੋ ਆਪਣਾ ਰੋਲ ਨਿਭਾ ਰਹੇ ਨੇ ਤੇ ਇਸ ਤਮਾਸ਼ੇ ਦਾ ਡਾਇਰੈਕਟਰ ਪਰਮਾਤਮਾ ਵਾਹਿਗੁਰੂ ਆਪ ਹੈ। ਬਸਤ ਅਗੋਚਰ ਭਾਈ ਰਹਾਉ। ਬਸਤ ਤੇ ਕੀਮਤੀ ਚੀਜ਼, ਅਗੋਚਰ ਜੋ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ। ਅਨੋਖਾ ਤਮਾਸ਼ਾ ਇਹ ਹੈ ਕਿ ਗੁਰੂ ਦੇ ਖਜ਼ਾਨੇ ਵਿੱਚ ਹੀ ਪ੍ਰਭੂ ਦਾ ਨਾਮ ਇੱਕ ਕੀਮਤੀ ਚੀਜ਼ ਹੈ, ਜਿਸ ਤੱਕ ਮਨੁੱਖ ਦੇ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਪਾ ਰਹੀ। ਸਤਿਗੁਰੂ ਦੇ ਸ਼ਬਦ ਵਿੱਚ ਹੀ ਪਰਮਾਤਮਾ ਟਿਕਿਆ ਹੈ, ਪਰ ਗੁਰੂ ਸ਼ਬਦ ਦੀ ਮਨੁੱਖ ਨਾ ਕਮਾਈ ਕਰ ਰਿਹਾ, ਨਾ ਵਿਚਾਰ ਕਰ ਰਿਹਾ, ਤੇ ਉੱਪਰੋਂ ਉੱਪਰੋਂ ਕਹਿੰਦਾ ਹੈ ਵੀ ਮੈਨੂੰ ਪਰਮਾਤਮਾ ਮਿਲ ਜਾਵੇ। ਸਤਿਗੁਰੂ ਕਹਿੰਦੇ ਗੁਰੂ ਸ਼ਬਦ ਵਿੱਚ ਹੀ ਸਭ ਕੁਝ ਛਿਪਿਆ ਹੈ, ਜਿਹੜਾ ਇਹਨਾਂ ਗਿਆਨ ਇੰਦਰੀਆਂ ਤੇ ਕਰਮ ਇੰਦਰੀਆਂ ਦੀ ਤਾਕਤ ਤੋਂ ਬਾਹਰ ਹੈ। ਜਦ ਤੱਕ ਮਨੁੱਖ ਆਪਣੇ ਜੀਵਨ ਦੇ ਵਿੱਚ ਸ਼ਬਦ ਦੇ ਮੁਤਾਬਕ ਨਹੀਂ ਚੱਲਦਾ, ਗੁਰੂ ਸ਼ਬਦ ਨੂੰ ਜੀਵਨ ਵਿੱਚ ਨਹੀਂ ਵਸਾਉਂਦਾ, ਗੁਰੂ ਦੇ ਹੁਕਮ ਨੂੰ ਨਹੀਂ ਵਸਾਉਂਦਾ, ਤਦ ਤੱਕ ਇਸ ਅਗੋਚਰ ਵਸਤੂ ਪਰਿਪੂਰਨ ਪਰਮਾਤਮਾ ਦੀ ਉਹਨੂੰ ਸਮਝ ਨਹੀਂ ਆ ਸਕਦੀ। ਕਿਉਂਕਿ ਪਰਮਾਤਮਾ ਨੂੰ ਸਮਝਣ ਵਾਸਤੇ ਬਾਰ-ਬਾਰ ਉਹਦੇ ਚਰਨਾਂ ਦੇ ਵਿੱਚ ਉਹਦੇ ਗਿਆਨ ਨੂੰ ਸਮਝਣਾ ਪਵੇਗਾ। ਤੇ ਸਤਿਗੁਰੂ ਕਹਿੰਦੇ ਇਹ ਹੈਰਾਨ ਕਰਨ ਵਾਲਾ ਤਮਾਸ਼ਾ ਜਗਤ ਵਿੱਚ ਮੈਂ ਵੇਖ ਰਿਹਾ, ਸਾਰੀ ਦੁਨੀਆ ਦੀ ਇੱਕ ਦੌੜ ਲੱਗੀ ਹੈ, ਕੋਈ ਲਹਿਰਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਕੋਈ ਕਿਰਨਾਂ ਨੂੰ। ਭਾਵ ਮਾਇਆ ਦੇ ਪਿੱਛੇ ਸਾਰੀ ਦੁਨੀਆ ਦੌੜ ਰਹੀ ਹੈ, ਪਰ ਮਾਇਆ ਦੇ ਦਾਤੇ ਨੂੰ ਕੋਈ ਨਹੀਂ ਮੰਗਣਾ ਚਾਹੁੰਦਾ। ਜੇ ਕਿਸੇ ਨੂੰ ਮਾਇਆ ਦੇ ਦਾਤੇ ਦੀ ਸਮਝ ਵੀ ਪਈ ਹੈ, ਉਹ ਵੀ ਬਾਹਰ ਦੀਆਂ ਹੀ ਪਦਾਰਥਾਂ ਦੀ ਖੇਡ ਦੇ ਵਿੱਚ ਐਸਾ ਲੱਗਾ ਹੈ ਕਿ ਉਸਨੇ ਪਰਿਪੂਰਨ ਪਰਮਾਤਮਾ ਨੂੰ ਭੁਲਾ ਕੇ ਸਿੱਧ ਸਮਾਧੀਆਂ ਤੱਕ ਹੀ ਆਪਣਾ ਜੀਵਨ ਜੋੜ ਲਿਆ ਹੈ। ਇਹ ਰਹਾਉ ਦੀਆਂ ਪੰਕਤੀਆਂ ਹਨ। ਪਹਿਲਾ ਬੰਦ ਹੈ ਸ਼ਬਦ ਦਾ, ਤ੍ਰੈ ਗੁਣ ਰਹਿਤ ਰਹੈ ਨਿਰਾਰੀ, ਸਾਧਿਕ ਸਿੱਧ ਨਾ ਜਾਣੈ। ਸਤਿਗੁਰੂ ਜੀ ਕਹਿੰਦੇ ਨੇ ਤ੍ਰੈ ਗੁਣ ਦਾ ਅਰਥ ਹੈ ਤਿੰਨਾਂ ਗੁਣਾਂ ਦੇ ਵਿੱਚ। ਸਭ ਕਹਿੰਦੇ ਹੇ ਭਾਈ, ਉਹ ਕੀਮਤੀ ਪਦਾਰਥ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਤੋਂ ਪਰੇ ਹੈ।
ਭਾਵ ਉਹਦੇ ਉੱਪਰ ਰਜੋ ਤਮੋ ਸਤੋ ਗੁਣ ਦਾ ਕੋਈ ਪ੍ਰਭਾਵ ਨਹੀਂ ਕਿ ਮਨੁੱਖ ਆਖੇ ਜੀ ਮੈਂ ਰਾਜਨੀਤਿਕ ਦੁਨੀਆ ਦੇ ਵਿੱਚ ਤਰੱਕੀ ਕਰ ਲਵਾਂ, ਮੈਂ ਸੱਤ ਬੋਲਦਾ ਜੀ, ਮੈਂ ਮੈਂ ਤਮ ਤ੍ਰਿਸ਼ਨਾ ਤ੍ਰਿਸ਼ਨਾ ਦੇ ਵਿੱਚ, ਪਦਾਰਥਾਂ ਦੇ ਵਿੱਚ ਲਿਪਟਿਆ ਜੀਵਨ। ਪਰਮਾਤਮਾ ਇਹਨਾਂ ਤਿੰਨਾਂ ਤੋਂ ਉੱਪਰ ਹੈ। ਉਹਨੂੰ ਪ੍ਰਾਪਤ ਕਰਨ ਵਾਸਤੇ ਉਹਦੇ ਵਰਗਾ ਬਣਨਾ ਪੈਂਦਾ ਹੈ। ਉਹ ਪਦਾਰਥ ਯੋਗ ਸਾਧਨ ਕਰਨ ਵਾਲਿਆਂ ਅਤੇ ਸਾਧਨਾ ਵਿੱਚ ਪੁੱਗਿਆਂ ਹੋਈਆਂ ਜੋਗੀਆਂ ਨਾਲ ਵੀ ਸਾਂਝਾ ਨਹੀਂ ਪੈਂਦਾ। ਸਤਿਗੁਰੂ ਕਹਿੰਦੇ ਵੱਡੇ ਵੱਡੇ ਸਿੱਧ ਜੋਗੀ ਵੀ ਸਾਧਨਾ ਕਰ ਕਰਕੇ ਵੇਖ ਚੁੱਕੇ ਨੇ, ਜੋਗ ਦੀਆਂ ਆਦਿਕ ਪ੍ਰਕਿਰਿਆਵਾਂ ਕਰਕੇ ਵੇਖ ਚੁੱਕੇ ਨੇ ਕਿ ਸ਼ਾਇਦ ਇਹ ਸਾਧਾਂ ਦੇ ਸਿੱਧਾਂ ਦੇ ਜੀਵਨ ਤੋਂ, ਇਸ ਸਮਾਧੀਆਂ ਲਾਉਣ ਤੋਂ ਪ੍ਰਮਾਤਮਾ ਖੁਸ਼ ਹੋ ਜਾਵੇਗਾ। ਸਭ ਕਹਿੰਦੇ ਉਹ ਵੀ ਖਾਲੀ ਰਹੇ। ਉਹਨਾਂ ਦੇ ਜੀਵਨ ਦੇ ਵਿੱਚ ਵੀ ਹੰਕਾਰ ਤੋਂ ਇਲਾਵਾ ਕੁਝ ਹੋਰ ਨਹੀਂ ਲੱਭਿਆ, ਕਿਉਂਕਿ ਉਹਨਾਂ ਨੇ ਜਿਹੜੀ ਚੀਜ਼ ਪਾਉਣੀ ਸੀ ਉਹਦੇ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਨੇ ਗਿਆਨ ਤੇ ਪ੍ਰਾਪਤ ਕੀਤਾ, ਜਾਣਿਆ ਜ਼ਰੂਰ, ਪਰ ਜਾਣ ਕੇ ਉਹਨੂੰ ਮਾਣਿਆ ਨਹੀਂ। ਜਾਣ ਕੇ ਹੰਕਾਰੀ ਹੋ ਗਏ ਤੇ ਉਸ ਹੰਕਾਰ ਦੇ ਵਿੱਚ ਲਿਬੜੇ ਰਹੇ ਕਿ ਅਸੀਂ ਬਹੁਤ ਕੁਝ ਜਾਣ ਲਿਆ ਹੈ। ਸਾਧਿਕ ਸਿੱਧ ਨਾ ਜਾਣੈ, ਸਾਧਿਕ ਸਿੱਧ ਨੂੰ ਵੀ, ਜੋਗੀ ਸਾਧਨਾ ਕਰਨ ਵਾਲੇ ਨੂੰ ਵੀ ਇਹ ਗੱਲ ਦੀ ਰਮਜ਼ ਸਮਝ ਨਹੀਂ ਆਈ। ਰਤਨ ਕੋਠੜੀ ਅੰਮ੍ਰਿਤ ਸੰਪੂਰਨ ਸਤਿਗੁਰ ਕੈ ਖਜ਼ਾਨੈ। ਰਤਨ ਦਾ ਅਰਥ ਹੈ ਪ੍ਰਭੂ ਦੇ ਗੁਣਾਂ ਦੇ ਰਤਨ, ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ ਨਾਮ। ਸਭ ਕਹਿੰਦੇ ਹੇ ਭਾਈ, ਉਹ ਕੀਮਤੀ ਪਦਾਰਥ ਗੁਰੂ ਦੇ ਖਜ਼ਾਨੇ ਵਿੱਚ ਹੈ। ਭਾਵ ਉਹ ਗੁਰੂ ਦੇ ਅਮੋਲਕ ਪਦਾਰਥ ਗੁਰੂ ਸ਼ਬਦ ਦੇ ਵਿੱਚ ਹੈ। ਉਹ ਪਦਾਰਥ ਹੈ ਪ੍ਰਭੂ ਦੇ ਆਤਮਿਕ ਜੀਵਨ ਦੇਣ ਵਾਲੇ ਗੁਰੂ ਰਤਨਾ ਗੁਣਾ ਰਤਨਾਂ ਦੇ ਨਾਲ ਨਕਾ ਨਕ ਭਰੀ ਹੋਈ ਹਿਰਦੇ ਕੋਠੜੀ। ਸਭ ਕਹਿੰਦੇ ਤੇਰੇ ਹਿਰਦੇ ਘਰ ਵਿੱਚ ਹੀ ਪਰਿਪੂਰਨ ਪ੍ਰਮਾਤਮਾ ਨੇ ਇਹ ਸਾਰੇ ਗੁਣ ਪਾਏ ਨੇ। ਤੂੰ ਹਿਰਦੈ ਗੁਪਤ ਵਸੈ ਦਿਨ ਰਾਤੀ। ਦਿਨ ਰਾਤ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਇਸ ਅਮੋਲਕ ਗੁਣਾਂ ਨੂੰ ਲੈ ਕੇ ਬੈਠਾ ਹੈ, ਪਰ ਮਨੁੱਖ ਅਵਗੁਣ ਕਰ ਰਿਹਾ ਹੈ, ਗੁਣ ਜੀਵਨ ਵਿੱਚ ਨਹੀਂ ਕਮਾ ਰਿਹਾ। ਰਤਨ ਕੋਠੜੀ, ਸਤਿਗੁਰੂ ਕਹਿੰਦੇ ਗੁਰੂ ਸ਼ਬਦ ਦੇ ਵਿੱਚ, ਗੁਰੂ ਸ਼ਬਦ ਰੂਪੀ ਰਤਨਾ ਰੂਪੀ ਕੋਠੜੀ ਦੇ ਵਿੱਚ ਅੰਮ੍ਰਿਤ ਸੰਪੂਰਨ, ਇਹ ਸਾਰਾ ਅੰਮ੍ਰਿਤ ਪਵਿੱਤਰ ਆਤਮਿਕ ਜੀਵਨ ਦੇਣ ਵਾਲੀ ਜਿਹੜੀ ਜੀਵਨ ਜਾਂਚ ਹੈ ਉਹ ਸਾਰੀ ਹਿਰਦੇ ਘਰ ਦੇ ਵਿੱਚ ਹੈ, ਪਰ ਇਹਦੀ ਸਮਝ ਪੈਣੀ ਹੈ ਸਤਿਗੁਰੂ ਕੈ ਖਜ਼ਾਨੇ। ਸਤਿਗੁਰੂ ਕੇ ਸ਼ਬਦ ਰੂਪੀ ਖਜ਼ਾਨੇ ਦੇ ਵਿੱਚੋਂ, ਗੁਰੂ ਸ਼ਬਦ ਦੇ ਵਿੱਚੋਂ ਇਸ ਅਮੋਲਕ ਖਜ਼ਾਨੇ ਦੀ ਸਮਝ ਪੈਣੀ ਹੈ ਕਿ ਉਹ ਪ੍ਰਮਾਤਮਾ ਕਿਤਨਾ ਮਹਾਨ ਗੁਣਾਂ ਦਾ ਮਾਲਕ ਹੈ। ਅਚਰਜ ਕਿਛ ਕਹਿਣ ਨਾ ਜਾਈ, ਇਹ ਐਸਾ ਅਚਰਜਮਈ ਤਮਾਸ਼ਾ ਹੈ ਜਿਹੜਾ ਮੁਖ ਤੋਂ ਨਹੀਂ ਕਿਹਾ ਜਾ ਸਕਦਾ। ਸਾਰੀ ਦੁਨੀਆ ਇਸ ਤਮਾਸ਼ੇ ਦੇ ਝੋਲ ਵਿੱਚ ਪਈ ਹੋਈ ਹੈ। ਬਸਤ ਅਗੋਚਰ ਭਾਈ, ਉਹ ਲੱਭ ਕੀ ਰਹੇ ਨੇ?
ਐਸੀ ਇੱਕ ਵਸਤੂ ਦੀ ਤਲਾਸ਼ ਹੈ ਜਿਸ ਨੂੰ ਪ੍ਰਮਾਤਮਾ ਕਿਹਾ ਹੈ, ਗਿਆਨ ਕਿਹਾ ਹੈ, ਪਰ ਉਹ ਇਹਨਾਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਦੀ ਪਕੜ ਵਿੱਚ ਨਹੀਂ ਆ ਰਿਹਾ। ਰਹਾਉ। ਮੋਲ ਨਾਹੀ ਕਿਛ ਕਰਣੈ ਜੋਗਾ, ਕਿਆ ਕੋ ਕਹੇ ਸੁਣਾਵੈ। ਸਾਹਿਬ ਕਹਿੰਦੇ, ਹੇ ਮੇਰੇ ਵੀਰ, ਉਹ ਨਾਮ ਵਸਤੂ ਪਰਮਾਤਮਾ ਦੇ ਹੁਕਮ ਦਾ ਕੋਈ ਵੀ ਮੁੱਲ, ਕੋਈ ਵੀ ਕੀਮਤ ਜੀਵ ਨਹੀਂ ਪਾ ਸਕਦਾ। ਕੋਈ ਵੀ ਜੀਵ ਉਸ ਦਾ ਮੁੱਲ ਕਹਿ ਨਹੀਂ ਸਕਦਾ, ਦੱਸ ਨਹੀਂ ਸਕਦਾ, ਕੋਈ ਉਹਦੀ ਕੀਮਤ ਨਹੀਂ ਦੇ ਸਕਦਾ। ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾ। ਜੇ ਕੋਈ ਮਨੁੱਖ ਉਹਦੀ ਕੀਮਤ ਪਾਉਣ ਦਾ ਯਤਨ ਵੀ ਕਰਦਾ ਹੈ, ਕੋਈ ਨਹੀਂ ਪਾ ਸਕਦਾ, ਕਿਉਂਕਿ ਉਹ ਬੇਸ਼ੁਮਾਰ ਕੀਮਤੀ ਹੈ। ਉਹਦੀ ਕੋਈ ਵੀ ਕੀਮਤ, ਕੋਈ ਮੁੱਲ ਨਹੀਂ ਤੈਅ ਕਰ ਸਕਦਾ। ਮੋਲ ਨਹੀਂ ਕਿਛ ਕਰਨੈ ਜੋਗਾ, ਕਿਆ ਕੋ ਕਹਿ ਸੁਣਾਵੈ। ਫਿਰ ਸਤਿਗੁਰੂ ਕਹਿੰਦੇ, ਕੋਈ ਭਾਵੇਂ ਜਿੰਨਾ ਮਰਜ਼ੀ ਕਹਿ ਕਹਿ ਕੇ ਦੱਸੀ ਜਾਵੇ ਕਿ ਮੈਂ ਪਰਮਾਤਮਾ ਦੀ ਕੀਮਤ ਪਾ ਲਈ ਹੈ, ਕੋਈ ਉਹਦੀ ਕੀਮਤ ਨਹੀਂ ਪਾ ਸਕਦਾ, ਕਿਉਂਕਿ ਉਹਦੇ ਤੱਕ ਪਹੁੰਚਣ ਵਾਲਾ ਹੀ ਉਹਦੇ ਵਰਗਾ ਬਣ ਜਾਵੇਗਾ ਤੇ ਸਾਗਰ ਦੇ ਵਿੱਚ ਬੂੰਦ ਦੀ ਸਮਾਈ ਹੋ ਜਾਵੇਗੀ। ਕਥਨ ਕਹਿਣ ਕੋ ਸੋਝੀ ਨਾਹੀ, ਜੋ ਪੇਖੈ ਤਿਸ ਬਣ ਆਵੈ। ਸਾਹਿਬ ਕਹਿੰਦੇ, ਉਸ ਕੀਮਤੀ ਪਦਾਰਥਾਂ ਦੀਆਂ ਸਿਫਤਾਂ ਜਦੋਂ ਪ੍ਰਮਾਤਮਾ ਗੁਰੂ ਸ਼ਬਦ ਦੇ ਵਿੱਚ ਅਸੀਂ ਜੁੜਦੇ ਹਾਂ, ਗੁਰੂ ਸ਼ਬਦ ਦੀ ਵਿਚਾਰ ਕਰਦੇ ਹਾਂ, ਤੇ ਗੁਰੂ ਸ਼ਬਦ ਬਾਰ-ਬਾਰ ਸਾਨੂੰ ਪਰਮਾਤਮਾ ਦੇ ਗੁਣਾਂ ਬਾਰੇ ਦੱਸਦਾ ਹੈ। ਉਹਦੇ ਅਮੋਲਕ ਗੁਣਾਂ ਰੂਪੀ ਪਦਾਰਥਾਂ ਦੀਆਂ ਸਿਫਤਾਂ ਦੱਸਣ ਵਾਸਤੇ ਸਾਡੀ ਅਕਲ ਬਹੁਤ ਥੋੜ੍ਹੀ ਹੈ, ਸਾਡੀ ਮੱਤ ਬੜੀ ਥੋੜ੍ਹੀ ਹੈ, ਸਾਨੂੰ ਕੋਈ ਸੋਝੀ ਨਹੀਂ ਉਹਦੇ ਘਰ ਦੀ। ਜਿੰਨਾ ਕੁ ਅਸੀਂ ਕਣਕਾਂ ਕੁ ਜਾਣਦੇ ਹਾਂ, ਉਹਦਾ ਹੰਕਾਰ ਕਰਦੇ ਹਾਂ, ਉਹਦਾ ਮਾਣ ਕਰਦੇ ਹਾਂ। ਹਾਂ, ਜਿਹੜਾ ਮਨੁੱਖ ਉਸ ਵਸਤ ਨੂੰ ਵੇਖ ਲੈਂਦਾ ਹੈ, ਜਿਹੜਾ ਮਨੁੱਖ ਉਸ ਪਰਿਪੂਰਨ ਪਰਮਾਤਮਾ ਦੇ ਇਹਨਾਂ ਗੁਣਾਂ ਰੂਪੀ ਵਸਤੂਆਂ ਦੇ ਨਾਲ ਸਾਂਝ ਪਾ ਲੈਂਦਾ ਹੈ, ਉਹ ਰੱਬ ਵਰਗਾ ਹੀ ਬਣ ਜਾਂਦਾ ਹੈ, ਕਿਉਂਕਿ ਉਹਦੇ ਕੋਲ ਸ਼ਬਦ ਹੀ ਨਹੀਂ ਰਹਿੰਦੇ ਕਿ ਮੈਂ ਕਿਹੜੇ ਸ਼ਬਦ ਆਪਣੇ ਮੁਖ ਤੋਂ ਕਵਾਂ, ਕਿਹੜੇ ਸ਼ਬਦਾਂ ਦੇ ਨਾਲ ਬਿਆਨ ਕਰਾਂ ਪਰਮਾਤਮਾ ਦੇ ਗੁਣਾਂ ਨੂੰ। ਉਹ ਰੱਬ ਵਰਗਾ ਹੀ, ਰੱਬ ਦੇ ਘਰ ਦੇ ਵਿੱਚ ਹੀ, ਰੱਬ ਵਿੱਚ ਹੀ ਲੀਨ ਹੋ ਜਾਂਦਾ ਹੈ। ਸੋਈ ਜਾਣੈ ਕਰਣੈ ਹਾਰਾ, ਕੀਤਾ ਕਿਆ ਬੇਚਾਰਾ। ਸੋਈ ਦਾ ਅਰਥ ਹੈ ਉਹ ਕਰਨਹਾਰ, ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ। ਸਾਹਿਬ ਕਹਿੰਦੇ, ਹੇ ਭਾਈ, ਜਿਸ ਸਿਰਜਣਹਾਰ ਪ੍ਰਭੂ ਨੇ ਇਹ ਪਰਮਾਤਮਾ ਵਾਹਿਗੁਰੂ ਰਹਿਮਤ ਨੇ ਰਹਿਮਤ ਕਰਕੇ ਪਰਮਾਤਮਾ ਵਾਹਿਗੁਰੂ ਨੇ ਇਹ ਸੰਸਾਰ ਬਣਾਇਆ ਹੈ, ਇਹ ਪਦਾਰਥ ਬਣਾਇਆ ਹੈ, ਉਹ ਆਪ ਹੀ ਜਾਣਦਾ ਹੈ। ਇਹ ਨਾਮ ਅਮੋਲਕ ਹੁਕਮ ਇਹ ਉਹੀ ਜਾਣਦਾ ਹੈ ਕਿ ਇਸ ਪਦਾਰਥ ਦੀ ਕਿਤਨੀ ਕੀਮਤ ਹੈ, ਇਹਦਾ ਮੁੱਲ ਕੀ ਹੈ। ਉਸ ਦੇ ਪੈਦਾ ਕੀਤੇ ਹੋਏ ਜੀਵ ਦੇ ਵਿੱਚ ਅਜਿਹੀ ਸਮਰੱਥਾ ਨਹੀਂ ਕਿ ਉਹ ਪਰਮਾਤਮਾ ਦੇ ਇਸ ਹੁਕਮ ਰੂਪੀ ਮੁੱਲ ਨੂੰ, ਪਰਮਾਤਮਾ ਦੇ ਹੁਕਮ ਰੂਪੀ ਗਹਿਣੇ ਦੀ ਕੋਈ ਕੀਮਤ ਪਾ ਸਕੇ, ਕਿਉਂਕਿ ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਰਸ ਬਹੁਤ ਉੱਚਾ ਹੈ। ਉਹਨੂੰ ਕੇਵਲ ਕਮਾਇਆ ਜਾ ਸਕਦਾ ਹੈ, ਉਹਨੂੰ ਜੀਵਨ ਵਿੱਚ ਵਸਾਇਆ ਜਾ ਸਕਦਾ ਹੈ, ਪਰ ਉਹਨੂੰ ਦੱਸਿਆ ਨਹੀਂ ਜਾ ਸਕਦਾ। ਆਪਣੀ ਗਤ ਮਿਤ ਆਪੇ ਜਾਣੈ, ਹਰਿ ਆਪੇ ਪੂਰ ਭੰਡਾਰਾ। ਸਭ ਕਹਿੰਦੇ ਨੇ ਉਹ ਪ੍ਰਭੂ ਆਪ ਹੀ ਅੰਮ੍ਰਿਤਮਈ ਕੀਮਤੀ ਪਦਾਰਥ ਨਾਲ ਭਰੇ ਹੋਏ ਖਜ਼ਾਨਿਆਂ ਦਾ ਮਾਲਕ ਹੈ, ਤੇ ਉਹ ਆਪ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ, ਇਹ ਗੱਲ ਵੀ ਉਹ ਵਾਹਿਗੁਰੂ ਪ੍ਰਭੂ ਆਪ ਹੀ ਜਾਣਦਾ ਹੈ, ਕਿਉਂਕਿ ਸਾਡੇ ਵਰਗਾ ਕੇਵਲ ਉਹਨੂੰ ਸਮਝ ਨਹੀਂ ਸਕਦਾ। ਅਸੀਂ ਆਪਣੀ ਭਾਵੇਂ ਕਿੰਨੀ ਵੀ ਦੌੜ ਸੋਚਾਂ ਦੀ ਦੜਾ ਲਈਏ, ਸਾਡੀ ਸੋਚ ਤੇ ਸਮਝ ਤੋਂ ਪਰੇ ਹੈ, ਪਰ ਉਹ ਗਿਆਨ ਹੈ, ਉਹਨੂੰ ਜਦੋਂ ਜੀਵਨ ਵਿੱਚ ਵਸਾਉਣ ਲੱਗਦੇ ਹਾਂ, ਮਾਨਵਤਾ ਨਾਲ, ਪ੍ਰਾਕਿਰਤੀ ਨਾਲ, ਸੰਸਾਰ ਦੇ ਨਾਲ ਪਿਆਰ ਬਣਨ ਲੱਗ ਪੈਂਦਾ ਹੈ। ਹਰ ਇੱਕ ਦੇ ਵਿੱਚੋਂ ਨਿਰੰਕਾਰ ਦਿਸਣ ਲੱਗ ਪੈਂਦਾ ਹੈ। ਐਸਾ ਰਸ ਅੰਮ੍ਰਿਤ ਮਨ ਚਾਖਿਆ, ਤ੍ਰਿਪਤ ਰਹੇ ਆਘਾਈ। ਆਤਮਿਕ ਜੀਵਨ ਦੇਣ ਵਾਲੇ ਉਸ ਅਚਰਜਮਈ ਪਰਮਾਤਮਾ ਦੇ ਅੰਮ੍ਰਿਤਮਈ ਗਿਆਨ ਰੂਪੀ ਰਸ ਨੂੰ ਸਤਿਗੁਰੂ ਗੁਰੂ ਸ਼ਬਦ ਦੀ ਕਿਰਪਾ ਦੇ ਨਾਲ ਸਾਹਿਬ ਕਹਿੰਦੇ ਮੈਂ ਆਪਣੇ ਮਨ ਵਿੱਚ ਰੱਖ ਲਿਆ ਹੈ। ਹੁਣ ਮੇਰਾ ਮਨ ਮਾਇਆ ਦੀ ਤ੍ਰਿਸ਼ਨਾ ਤੋਂ ਦੂਰ ਹੋ ਗਿਆ ਹੈ। ਹੁਣ ਪੂਰੇ ਤੌਰ ਉੱਤੇ ਵਿਕਾਰਾਂ ਤੋਂ, ਇਸ ਸੰਸਾਰਿਕ ਪਦਾਰਥਾਂ ਤੋਂ ਮਨ ਰੱਜ ਗਿਆ ਹੈ। ਹੁਣ ਇਹ ਮਨ ਵਿਕਾਰਾਂ ਦੀ ਦੌੜ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਆਖਰੀਆਂ ਪੰਕਤੀਆਂ, ਕਹੋ ਨਾਨਕ ਮੇਰੀ ਆਸਾ ਪੂਰੀ ਸਤਿਗੁਰੂ ਕੀ ਸ਼ਰਣਾਈ। ਹੇ ਨਾਨਕ ਆਖ, ਗੁਰੂ ਜੀ ਦੀ ਸ਼ਰਨ ਪੈ ਕੇ ਮੇਰੀਆਂ ਸਾਰੀਆਂ ਇੱਛਾਵਾਂ ਪੂਰਨ ਹੋ ਗਈਆਂ ਹਨ, ਕਿਉਂਕਿ ਮੈਨੂੰ ਉਹ ਅੰਮ੍ਰਿਤਮਈ ਗੁਣਾਂ ਰੂਪੀ ਕੀਮਤੀ ਪਦਾਰਥ ਵਾਹਿਗੁਰੂ ਦਾ ਗਿਆਨ ਮਿਲ ਗਿਆ ਹੈ। ਤੇ ਹੁਣ ਇਸ ਗਿਆਨ ਨੂੰ ਪ੍ਰਾਪਤ ਕਰਕੇ ਮੇਰੇ ਅੰਦਰ ਜੋ ਠੰਡਕ ਹੈ, ਰਹਿਮਤ ਸ਼ਾਂਤੀ ਬਣੀ ਹੈ, ਹਰ ਚੀਜ਼ ਉਹਦੇ ਹੁਕਮ 'ਚ, ਉਹਦੀ ਰਜ਼ਾ ਤੇ ਉਹਦੇ ਭਾਣੇ ਵਿੱਚ ਨਜ਼ਰ ਆ ਰਹੀ ਹੈ। ਬਸ ਇਹੀ ਚੀਜ਼ ਜਦੋਂ ਜੀਵਨ ਵਿੱਚ ਸਮਝ ਆ ਜਾਵੇ, ਜੀਵਨ ਸੰਤੋਖੀ ਹੋ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ। ਅੱਜ ਦੇ ਰਾਮਕਲੀ ਦੇ ਰਾਗ ਦੇ ਅੰਮ੍ਰਿਤਮਈ ਪਾਵਨ ਬਚਨ ਹੁਕਮਨਾਮੇ ਦੇ ਆਪ ਨਾਲ ਸਾਂਝ ਪਾਈ ਗਈ ਹੈ। ਗੁਰੂ ਕਿਰਪਾ ਕਰੇ ਅੰਮ੍ਰਿਤਮਈ ਪਾਵਨ ਹੁਕਮਨਾਮੇ ਦੀ ਦਾਤ ਸਾਡੇ ਜੀਵਨ ਵਿੱਚ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।